ਲੋਕ ਸਭਾ ਹਲਕਾ ਖਡੂਰ ਸਾਹਿਬ, ਲਾਲਜੀਤ ਸਿੰਘ ਭੁੱਲਰ ਹੋਣਾਂ ਵੱਲੋਂ ਉਮੀਦਵਾਰ ਜਿਹੜੇ, ਉਹਨਾਂ ਵਾਸਤੇ ਤੁਸੀਂ ਪ੍ਰਚਾਰ ਕਰ ਰਹੇ ਜੀ, ਵੋਟਾਂ ਮੰਗ ਰਹੇ ਜੀ, ਕਿਸ ਤਰ੍ਹਾਂ ਦਾ ਮਾਹੌਲ ਦਿਖਾਈ ਦੇ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਲਕਾ ਖਡੂਰ ਸਾਹਿਬ ਦੇ ਵਿੱਚ ਬਹੁਤ ਚੰਗਾ ਮਾਹੌਲ ਆ। ਪਿਛਲੀ ਵਾਰ ਤਾਂ ਮੈਂ ਵੀ ਨਵਾਂ ਸੀ, ਲੋਕਾਂ ਨੇ ਉਦੋਂ ਵੀ ਵੱਡੀ ਲੀਡ ਦੇ ਨਾਲ ਜਿਤਾਇਆ। ਹੁਣ ਮੇਰੇ ਪਿੰਡਾਂ 'ਚ ਪਰਿਵਾਰ ਨੇ, ਦੋਸਤ ਨੇ, ਰਿਸ਼ਤੇਦਾਰ ਕਾਫੀ ਨੇ। ਸੋ ਸਾਡੀ ਇੱਕ ਵੱਡੀ ਟੀਮ ਆ ਤੇ ਅਸੀਂ ਵੱਡੀ ਲੀਡ ਨਾਲ ਲਾਲਜੀਤ ਸਿੰਘ ਭੁੱਲਰ ਨੂੰ ਜਿਤਾਵਾਂਗੇ।
ਸਰ, ਅੱਜ ਕਿੰਨੇ ਜਿਹੜੇ ਮੈਂਬਰ ਨੇ ਉਹ ਸ਼ਾਮਿਲ ਕੀਤੇ ਗਏ ਨੇ?
ਪੰਜ ਸੱਤ ਤਾਂ ਜਿਹੜੇ ਅੱਜ ਹੁਣ ਸਾਥੀ ਆ, ਪੰਜ ਸੱਤ ਪਰਿਵਾਰ, ਸੱਤ ਅੱਠ ਪਰਿਵਾਰ ਜਿਹੜੇ ਹੁਣ ਇਹ ਪਿੰਡ ਦੇ ਵਿੱਚ ਹੀ ਅੱਜ ਸ਼ਾਮਲ ਹੋਏ ਆ ਤੇ ਪਿਛਲੇ ਪਿੰਡਾਂ ਦੇ ਵਿੱਚ ਵੀ ਜਿਹੜੇ ਆ ਉਹ ਕਾਫੀ ਸਾਥੀ ਜਿਹੜੇ ਉਹ ਸ਼ਾਮਲ ਕੀਤੇ ਗਏ ਆ। ਅਗਲੇ 7 ਦਿਨ ਦੇ ਵਿੱਚ ਵਿੱਚ ਕਈ ਪੰਚਾਇਤਾਂ ਦੀਆਂ ਪੰਚਾਇਤਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਗੀਆਂ।
ਜਿਹੜੇ ਆਪੋਜੀਸ਼ਨ ਵਾਲੇ ਲਗਾਤਾਰ ਕਹਿੰਦੇ ਕਿ ਆਮ ਆਦਮੀ ਪਾਰਟੀ ਵਾਲੇ ਡਰਾ ਧਮਕਾ ਕੇ ਸ਼ਾਮਲ ਕਰ ਰਹੇ ਨੇ ਧੱਕੇ ਨਾਲ, ਕੀ ਕਹਿਣਾ ਚਾਹੋਗੇ?
ਉਹਨਾਂ ਵਾਲੀਆਂ ਆਦਤਾਂ ਆਪਾਂ ਨੂੰ ਨਹੀਂ ਹੈਗੀਆਂ। ਠੀਕ ਆ, ਪ੍ਰੇਮ ਆ। ਵੇਖੋ, ਉਹ ਤੁਸੀਂ ਪਿਛਲੇ ਪਿੰਡ ਵੇਖਿਆ ਨਾ, ਉਹ ਬੰਦਾ ਆਪਣਾ ਕਹਿੰਦਾ, "ਭਾਜੀ, ਆਪਣੇ ਦੋ ਬੰਦੇ ਖੱਬੇ ਸੱਜੇ ਜਾਂਦੇ ਆ।" ਤੇ ਮੈਂ ਇਹ ਕਹਿ ਤਾ, ਮੈਂ ਕਿਹਾ, ਇਹ ਲੋਕਤੰਤਰ ਆ, ਜੇ ਆਪਣੇ ਨਾਲ ਆ ਰਹੇ ਆ ਤੇ ਜੇ ਦੋ ਆਪਣੇ ਜਾਣ ਡਏ ਆ, ਕੋਈ ਲੋਕਤੰਤਰ ਆ, ਬੰਦਿਆਂ ਦੀ ਮਰਜ਼ੀ ਆ। ਡਰਾ ਧਮਕਾ ਕੇ ਸਗੋਂ ਮੈਂ ਆਪਣਿਆਂ ਨੂੰ ਆਪਣੇ ਨਾਲ ਰੱਖਾਂ, ਪਰ ਇਹ ਪਿਆਰ ਦੀ ਗੱਲ ਆ। ਲੋਕ ਭਗਵੰਤ ਮਾਨ ਨੂੰ ਪਿਆਰ ਕਰਦੇ ਆ, ਉਹਦੇ ਕੰਮਾਂ ਦੇ ਨੂੰ ਜਿਹੜਾ ਵੇਖ ਰਹੇ ਆ ਤੇ ਕੰਮਾਂ ਨੂੰ ਵੇਖ ਕੇ ਹੀ ਆ ਜਿਹੜਾ ਪਰਿਵਾਰ ਅੱਜ ਸ਼ਾਮਲ ਹੋਏ, ਦੱਸ ਰਹੇ ਵੀ ਉਹ ਜਿਹੜਾ ਉਹਨਾਂ ਦਾ ਬੰਨ੍ਹ ਏਰੀਆ ਵੱਜਣ ਡਿਆ ਤੇ ਉਹ ਆਪ ਦੱਸ ਕੇ ਆਏ ਦੂਜੀ ਪਾਰਟੀ ਨੂੰ ਵੀ ਭਾਊ ਅਸੀਂ ਚੱਲੇ, ਜਿਹਨੇ ਸਾਡਾ ਕੰਮ ਸਵਾਰਿਆ ਸੀ ਉਹਦੇ ਨਾਲ ਚੱਲੇ ਆ।
ਸਰ, ਕਿਹੜੀ ਪਾਰਟੀ ਨੂੰ ਛੱਡ ਕੇ ਆਏ ਨੇ?
ਇਹ ਕਾਂਗਰਸ ਨੂੰ ਜੀ।
ਇਧਰ ਬੰਨ੍ਹ ਦਾ ਬੜਾ ਤਗੜਾ ਮਸਲਾ ਵਾ ਸਰ, ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਬਾਰਿਸ਼ਾਂ ਹੋਣੀਆਂ ਵਾ, ਉਹਦੇ ਵਾਸਤੇ ਕੋਈ ਉਪਰਾਲਾ?
ਵਾਕਈ ਇਹ ਬੜੀ ਵੱਡੀ ਮੁਸ਼ਕਲ ਹੈਗੀ ਆ। ਉਪਰਾਲਾ ਮੈਂ ਉਹੀ ਤਾਂ ਕਹਿਣਾ, ਇਹ ਹੋ ਜੇ ਨਾ ਕਿਤੇ, ਤੇ ਮੈਂ ਕੋਸ਼ਿਸ਼ ਤੇ ਕਰਦਾ। ਵੇਖੋ, ਦੋ ਵਾਰ ਵਿਧਾਨ ਸਭਾ 'ਚ ਮੈਂ ਮੰਗ ਆਪਣੇ ਇਲਾਕੇ ਦੀ ਰੱਖ ਚੁੱਕਾ ਸਰਕਾਰ ਅੱਗੇ। ਇਹ ਨਹੀਂ ਚੁੱਪ ਕਰਕੇ ਰੱਖੀ ਆ, ਮੈਂ ਸ਼ਰੇਆਮ ਬੋਲ ਕੇ ਰੌਲਾ ਪਾ ਕੇ ਵਿਧਾਨ ਸਭਾ 'ਚ ਰੱਖੀ ਆ ਕਿ ਮੇਰੇ ਇਲਾਕੇ ਨੂੰ ਬੰਨ੍ਹ ਦੀ ਲੋੜ ਆ। ਸੋ ਮੇਰੇ ਵੱਲੋਂ ਕੋਈ ਕਸਰ ਨਹੀਂ ਆ, ਪਰ ਇਹਦਾ ਪੈਸਾ ਜਿਹੜਾ ਨਾ ਉਹ ਵੱਡੀ ਗਿਣਤੀ ਦੇ ਵਿੱਚ ਬਣਦਾ ਵਾ, ਇਸ ਕਰਕੇ ਸਾਨੂੰ ਸੈਂਟਰ ਦੀ ਬੜੀ ਹਮਾਇਤ ਲੈਣੀ ਪੈਣੀ ਆ। ਤੇ ਮੇਰਾ ਵੀਰ ਲਾਲਜੀਤ ਭੁੱਲਰ ਜਿੱਤ ਕੇ ਜਾਂਦਾ ਵਾ ਤੇ ਮੈਂ ਉਹਨੂੰ ਕਹੂੰਗਾ ਕਿ ਉਹ ਸੈਂਟਰ ਦੇ ਵਿੱਚ ਆਪਣੀ ਇਹ ਜਿਹੜੀ ਆਵਾਜ਼ ਰੱਖੇ ਤੇ ਸਾਡਾ ਜਿਹੜਾ ਬੰਨ੍ਹ ਆ।
ਇੱਕ ਸਰ ਇੱਧਰ ਪੁਲ ਦੀ ਬੜੀ, ਉਹ ਸੁਲਤਾਨਪੁਰ ਲੋਧੀ ਨੂੰ ਜਿਹੜਾ ਬੜਾ ਸ਼ਾਰਟਕਟ ਰਸਤਾ ਪੈਂਦਾ ਵਾ, ਜੇ ਕਿਤੇ ਉਹ ਵਾਲਾ ਮਸਲਾ।
ਉਹ ਵੀ ਮੈਂ ਐਰਕੀ ਵਿਧਾਨ ਸਭਾ ਦੇ ਵਿੱਚ ਆਪਣੀ ਸਰਕਾਰ ਦੇ ਅੱਗੇ ਗੱਲ ਰੱਖੀ ਸੀ ਤੇ ਕੋਸ਼ਿਸ਼ ਕਰਾਂਗਾ, ਬਾਕੀ ਮਹਾਰਾਜ ਨੇ ਆਪੇ ਹੱਥ ਦੇ ਕੇ ਕੰਮ ਕਰਾ ਲੈਣੇ ਨੇ।
ਕਾਂਗਰਸੀ ਉਮੀਦਵਾਰ ਦਾ ਕਹਿਣਾ ਹੈ, ਜੇਕਰ ਸਾਰੇ ਉਮੀਦਵਾਰਾਂ ਦਾ ਡੋਪ ਟੈਸਟ ਨਾ ਹੋਇਆ ਤੇ ਮੈਂ ਹਾਈ ਕੋਰਟ ਜਾਊਂਗਾ।
ਦੇਖੋ, ਕਮਾਲ ਦੀਆਂ ਗੱਲਾਂ ਨੇ, ਇਹ ਤਾਂ ਕਾਨੂੰਨ ਬਣ ਜਾਣਾ ਚਾਹੀਦਾ ਵਾ, ਠੀਕ ਆ ਨਾ, ਵੀ ਜਦੋਂ ਕੋਈ ਚੋਣਾਂ ਲੜਨੀਆਂ ਜਾਂ ਕਿਸੇ ਜੌਬ ਤੇ ਜਾਣਾ ਤੇ ਉਹਦਾ ਡੋਪ ਟੈਸਟ ਜਿਹੜਾ ਉਹ ਉਦੋਂ ਹੀ ਹੋਵੇ। ਨਾਲੇ ਜੇ ਡੋਪ ਟੈਸਟ ਦੀ ਗੱਲ ਕਰਨੀ ਸੀ, ਹਾਂ, ਜਦੋਂ ਵਿਧਾਨ ਸਭਾ ਦੇ ਵਿੱਚ ਸੀ ਉਦੋਂ ਗੱਲ ਕਰਦਾ, ਇਹਦੀ ਸਰਕਾਰ ਸੀ ਉਦੋਂ ਕਾਨੂੰਨ ਬਣਾ ਲੈਂਦੇ। ਹੁਣ ਇਹ ਵੇਲਾ ਨਹੀਂ ਆ ਵੀ ਫਲਾਨਾ ਆਹ ਖਾਂਦਾ ਈ, ਫਲਾਨਾ ਉਹ ਖਾਂਦਾ ਈ, ਇਹ ਗੱਲਾਂ ਕਰਦਾ, ਐਵੇਂ ਝੂਠੀਆਂ ਬੇਬੁਨਿਆਦ ਗੱਲਾਂ ਕਰਦਾ। ਇਹ ਤੇ ਮੈਂ ਐਵੇਂ ਹੁਣ ਕਿਸੇ ਤੇ ਤੁਹਾਡੇ ਕੈਮਰੇ ਤੇ ਕਹੀ ਜਾਵਾਂ ਕਿ ਫਲਾਨਾ ਜੀ ਆਹ ਕਰਦਾ, ਫਲਾਨਾ, ਕੋਈ ਗੱਲਾਂ ਨਹੀਂ। ਗੱਲ ਕਰੀਏ ਮੁੱਦਿਆਂ ਦੀ, ਜੋ ਲੋਕਾਂ ਨੂੰ ਪਸੰਦ ਆ, ਜੋ ਲੋਕੀ ਚਾਹੁੰਦੇ ਆ, ਲੋਕਾਂ ਦੇ ਕੰਮਾਂ ਦੀ ਗੱਲ ਕਰੀਏ। ਸੋ ਇਹਨਾਂ ਚੀਜ਼ਾਂ ਵੱਲ ਹੁਣ ਧਿਆਨ ਜਿਹੜਾ ਉਹ ਨਹੀਂ ਦੇਣਾ ਚਾਹੀਦਾ। ਆਪਣੇ ਵਿਕਾਸ ਦੇ ਕੰਮਾਂ ਨੂੰ ਲੈ ਕੇ ਦੱਸਣ ਕਿ ਠੀਕ ਹੈ ਜੀ, ਜੇ ਅਸੀਂ ਮੈਂਬਰ ਪਾਰਲੀਮੈਂਟ ਬਣਦੇ ਤੇ ਕੀ ਕਰਾਂਗੇ, ਸਾਡਾ ਬੰਦਾ ਦੱਸੇ ਵੀ ਜੋ ਅਸੀਂ ਬਣਦੇ ਅਸੀਂ ਕੀ ਕਰਾਂਗੇ।
ਆਮ ਆਦਮੀ ਵੱਲੋਂ ਨੌ ਹਲਕਿਆਂ ਦੇ ਲੋਕਾਂ ਨੂੰ ਕੀ ਅਪੀਲ ਹੈ?
ਆਹੀ ਆ ਕਿ ਵੱਡੀ ਗਿਣਤੀ ਦੇ ਵਿੱਚ ਪਹਿਲਾਂ ਵਾਂਗ ਵੱਡੀ ਲੀਡ ਨਾਲ ਇੱਥੋਂ ਤੁਸੀਂ ਸਾਨੂੰ ਵੋਟ ਕਰੋ, ਜਿਵੇਂ ਤੁਸੀਂ ਵਿਧਾਨ ਸਭਾ ਵੇਲੇ ਕੀਤੀ ਆ, ਤੇ ਸਾਡਾ ਜਿਹੜਾ ਲਾਲਜੀਤ ਭੁੱਲਰ ਹੈ ਆਪਣਾ ਖੜਾ, ਉਹ ਵੱਡੀ ਲੀਡ ਨਾਲ ਇੱਥੋਂ ਜਿੱਤ ਕੇ ਜਾਵੇ।
ਕੀ ਗੱਲ ਕਿ ਕਾਂਗਰਸੀ ਇਹਨਾਂ ਡਰ ਹੈ ਕਿ ਉਹ ਤੁਹਾਡਾ ਭੋਗ ਪਾਉਣ ਨੂੰ ਫਿਰਦੇ ਪਏ, ਆਡੀਓ ਲੀਕ ਹੋ ਰਹੀ?
ਉਹ ਮਹਾਰਾਜ ਨਾ ਪਾਵੇ, ਚਲੋ ਬਾਕੀ ਜਦੋਂ ਲਿਖਤ ਉਦੋਂ ਪੈ ਹੀ ਜਾਣਾ। ਪਰ ਉਹ ਵੇਖੋ, ਮੈਨੂੰ ਲੋਕਾਂ ਨੇ ਜਿਤਾਇਆ, ਵੋਟ ਲੋਕਾਂ ਨੇ ਪਾਈ ਆ। ਪਰ ਹੁਣ ਜੇ ਸਿੱਕੀ ਸਾਹਿਬ ਉਹ ਕਹੀ ਜਾਂਦੇ ਵੀ ਲਾਲਪੁਰੇ ਦੇ ਸਸਕਾਰ ਤੇ ਵੀ ਕੋਈ ਨਹੀਂ ਜਾਊਗਾ, ਇਹ ਮਾੜੀ ਗੱਲ ਆ। ਇਹ ਕਿਸੇ ਦਾ ਇੱਕ ਕੁਰਸੀ ਦੇ ਪਿੱਛੇ, ਜੇ ਤੁਸੀਂ 10 ਸਾਲ ਚੰਗੇ ਕੰਮ ਕੀਤੇ ਹੁੰਦੇ, ਲੋਕ ਆਪੇ ਤੁਹਾਨੂੰ ਐਮਐਲਏ ਰੱਖਦੇ, ਤੇ ਜੇ ਤੁਸੀਂ ਕੰਮ ਨਹੀਂ ਸਹੀ ਕੀਤੇ, ਲੋਕਾਂ ਕੁਰਸੀ ਖੋਹ ਲਈ। ਕੁਰਸੀ ਕੋਈ ਪੱਕੀ ਨਹੀਂ ਆ ਜਾਂ ਮੇਰੇ ਕੋਲ ਕੋਈ ਪੱਕੀ ਆ। ਜਿੰਨਾ ਚਿਰ ਜਨਤਾ ਨੂੰ ਲੱਗੂ ਕਿ ਮੈਂ ਉਹਨਾਂ ਦੇ ਹੱਕਾਂ ਲਈ ਆਵਾਜ਼, ਕੁਰਸੀ ਰਹਿਣੀ ਆ।
ਵਿਰੋਧੀਆਂ ਵੱਲੋਂ ਹੋਰ ਬਹੁਤ ਵੱਡਾ ਇਲਜ਼ਾਮ ਲਾਇਆ ਜਾ ਰਿਹਾ ਹੈ ਕਿ ਮਾਨ ਸਾਹਿਬ ਨੇ ਪੱਗ ਦੀ ਬੇਅਦਬੀ ਕੀਤੀ ਹੈ, ਜੂਠਾ ਪਾਣੀ ਜਿਹੜਾ ਹੈ ਉਹ ਸਿਰ ਦੇ ਵਿੱਚ ਪਾਇਆ ਹੈ।
ਮੇਰੇ ਧਿਆਨ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਆਈ ਤੇ ਨਾ ਮੈਂ ਕੁਝ ਵੇਖਿਆ ਵਾ।
ਇਹ ਵੀਡੀਓ ਵਾਇਰਲ ਹੁੰਦੀ ਪਈ ਹੈ ਬਹੁਤ ਜ਼ਿਆਦਾ।
ਪਰ ਮੈਂ ਨਹੀਂ ਵੇਖੀ। ਜਿੰਨਾ ਚਿਰ ਮੈਂ ਕੋਈ ਚੀਜ਼ ਨੂੰ ਵੇਖਾਂ ਨਾ, ਮੈਂ ਬਿਨਾਂ ਤੱਥਾਂ ਤੋਂ ਕੋਈ ਗੱਲ ਕਿਵੇਂ ਕਹਿ ਸਕਦਾ?
ਠੀਕ।
ਓਕੇ।